Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਖਵਾਜਾ ਪੀਰ ਜੀ ਦਾ ਇੱਕ ਢਾਲਾ ਲੈ ਕੇ ਹਾਜ਼ਰ ਹੋਏ ਹਾਂ, ਜਿਹੜਾ ਕਿ ਕਿਸੇ ਵੀ ਧੀ ਭੈਣ ਦਾ ਘਰ, ਜਿਹੜਾ ਕਹਿ ਲਓ ਕਿ ਘਰ ਉਜੜਦਾ ਹੋਵੇ, ਜਿਹੜੀਆਂ ਖਾਸ ਵਿਆਹੀਆਂ ਔਰਤਾਂ, ਜਿਹੜੀਆਂ ਵਿਆਹੀਆਂ ਹੋਵੇ, ਜਿਨ੍ਹਾਂ ਦੇ ਘਰ ਵਾਲੇ ਛੱਡ ਕੇ ਚਲੇ ਗਏ ਹੋਣ, ਤੰਗ ਪਰੇਸ਼ਾਨ ਕਰਦੇ ਹੋਣ, ਸਹੁਰਾ ਪਰਿਵਾਰ ਜਾਂ ਘਰ ਵਾਲਾ ਪਤੀ ਜਿਹੜਾ ਪਿਆਰ ਨਾ ਕਰਦਾ ਹੋਵੇ, ਉਹਨਾਂ ਵਾਸਤੇ ਖਵਾਜਾ ਪੀਰ ਜੀ ਦਾ ਢਾਲਾ ਲੈ ਕੇ ਹਾਜ਼ਰ ਹੋਏ ਆ। ਦੋਸਤੋ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ। ਦੋਸਤੋ, ਤਾਂ ਹੁਣ ਗੱਲ ਕਰਦੇ ਹਾਂ ਜੀ ਖਵਾਜਾ ਪੀਰ ਜੀ ਦੇ ਢਾਲੇ ਬਾਰੇ, ਜਿਹੜਾ ਕਿ ਧੀਆਂ ਭੈਣਾਂ ਦਾ, ਕਿਸੇ ਵੀ ਪਰਿਵਾਰ ਦਾ ਜਿਹੜਾ ਘਰ ਬਰਬਾਦ ਹੁੰਦਾ ਹੋਵੇ, ਉਹਨੂੰ ਬਚਾਉਣ ਵਾਸਤੇ ਇਹ ਢਾਲਾ, ਖਾਸ ਖਵਾਜਾ ਪੀਰ ਜੀ ਦਾ ਢਾਲਾ ਲੈ ਕੇ ਹਾਜ਼ਰ ਹੋਇਆ। ਤਾਂ ਦੋਸਤੋ, ਇਹ ਜਿਹੜਾ ਢਾਲਾ ਆ ਬਹੁਤ ਖਾਸ ਢਾਲਾ, ਇੰਨਾ ਕੁ ਖਾਸ ਹੈ ਕਿ ਇਹ ਢਾਲਾ ਗੁਰੂਆਂ ਤੋਂ ਸਾਨੂੰ ਮਿਲਿਆ ਹੋਇਆ ਸੀਗਾ। ਅੱਜ ਤੁਹਾਨੂੰ ਦੇਣ ਜਾ ਰਹੇ ਹਾਂ। ਇਸ ਕਰਕੇ ਦੇਣ ਜਾ ਰਹੇ ਹਾਂ ਕਿਉਂ ਕਰਕੇ ਇਹ ਮੇਰੇ ਕੋਲ ਇਹ ਜ਼ਿਆਦਾ ਕੇਸ ਬਹੁਤ ਜ਼ਿਆਦਾ ਆਉਣੇ ਸ਼ੁਰੂ ਹੋਏ ਆ ਕਿ ਕੁਛ ਸਾਨੂੰ comment ਆਂ ਵਿੱਚ ਵੀ ਬੜਾ ਕਿਸੇ ਧੀਆਂ ਭੈਣਾਂ ਨੇ ਸਾਨੂੰ ਮੈਸੇਜ ਕੀਤੇ ਸੀ ਵੀ ਸਾਡੇ ਪਰਿਵਾਰ ਦੇ ਵਿੱਚੋਂ ਸਾਡੇ ਸਹੁਰਾ ਪਰਿਵਾਰ ਹੈ ਜਾਂ ਹਸਬੈਂਡ ਕਹਿ ਲਓ ਕਿ ਸਾਨੂੰ ਲੈ ਕੇ ਨਹੀਂ ਜਾ ਰਿਹਾ, ਜਾਂ ਆਪਣੇ ਸਹੁਰੇ ਆਪਣੇ ਪੇਕਿਆਂ ਘਰ ਰਹਿ ਰਹੇ ਆ, ਸਹੁਰਾ ਪਰਿਵਾਰ ਲੈ ਕੇ ਨਹੀਂ ਜਾ ਰਿਹਾ, ਪਰੇਸ਼ਾਨ ਕੀਤਾ ਹੋਇਆ, ਜਾਂ ਫਿਰ ਕਹਿ ਲਓ ਕਿ ਜਿਹੜਾ ਘਰ ਵਾਲਾ ਆ ਦੂਸਰੀਆਂ ਔਰਤਾਂ ਦੇ ਵਿੱਚ ਚਲੇ ਗਿਆ, ਜਾਂ ਕੁਛ ਵੀ ਇੱਦਾਂ ਦੇ ਬੜੇ ਜ਼ਿਆਦਾ ਕੇਸ ਆਉਣੇ ਸ਼ੁਰੂ ਹੋਏ ਆ। ਸੋ ਇਸ ਕਰਕੇ ਕਈਆਂ ਨੂੰ ਢਾਲੇ ਤਾਂ ਅਸੀਂ ਪਹਿਲਾਂ ਵੀ ਪਾਏ ਹੋਏ ਆ ਇਸ ਚੀਜ਼ ਦੇ ਉੱਤੇ, ਪਰ ਅੱਜ ਖਵਾਜਾ ਪੀਰ ਜੀ ਦਾ ਢਾਲਾ ਦੇਣ ਜਾ ਰਹੇ। ਬੜਾ ਸੌਖਾ ਜਿਹਾ ਢਾਲਾ ਆ। ਜਿਹੜੀਆਂ ਵੀ ਧੀਆਂ ਭੈਣਾਂ ਇਹਨਾਂ ਮੁਸੀਬਤਾਂ ਦੇ ਵਿੱਚ ਗੁਜ਼ਰ ਰਹੀਆਂ ਆ, ਉਹ ਇਹ ਢਾਲਾ ਕਰ ਲੈਣ, ਉਹਨਾਂ ਦਾ ਕੰਮ ਜਿਹੜਾ ਆ ਥੋੜ੍ਹੇ ਦਿਨਾਂ ਦੇ ਵਿੱਚ ਹੀ ਬਣ ਜਾਊਗਾ। ਕਰਕੇ ਦੇਖ ਲਈਓ, ਸਾਡਾ ਇਹ ਖੁਦ ਦਾ ਅਜਮਾਇਆ ਹੋਇਆ, ਅਜਮਾਇਸ਼ ਕੀਤੀ ਹੋਈ ਹੈ। ਤੁਹਾਨੂੰ ਬਸ ਥੋੜ੍ਹੀ ਜਿਹੀ ਕਹਿ ਲਓ ਕਿ ਮਿਹਨਤ ਦੀ ਲੋੜ ਪੈਣੀ ਹੈ ਇਹਦੇ ਵਿੱਚ, ਬਾਕੀ ਕੁਛ ਕਰਨ ਦੀ ਲੋੜ ਨਹੀਂ ਜ਼ਿਆਦਾ, ਬਾਕੀ ਆਪੇ ਖਵਾਜਾ ਸਾਹਿਬ ਨੇ ਕਰ ਲੈਣਾ। ਜਿਹੜੀਆਂ ਧੀਆਂ ਭੈਣਾਂ ਪੀਰਾਂ ਨੂੰ ਮੰਨਦੀਆਂ ਆ ਜਾਂ ਕਿਸੇ ਨੂੰ ਵੀ ਮੰਨਦੀਆਂ ਹੋਣ, ਉਹ ਖਵਾਜਾ ਪੀਰ ਜੀ ਦਾ ਇਹ ਢਾਲਾ ਕਰਕੇ ਦੇਖ ਲੈਣ, ਉਹਨਾਂ ਦਾ ਜਿਹੜਾ ਘਰ ਹੈ ਉਜੜਨ ਤੋਂ ਬਚ ਜਾਏਗਾ। ਔਰ ਜਿਹੜਾ ਘਰ ਵਾਲਾ ਆ, ਜਿਹੜਾ ਤੁਹਾਡਾ ਹਸਬੈਂਡ ਆ, ਉਹ ਵੀ ਤੁਹਾਨੂੰ ਇੰਨਾ ਪਿਆਰ ਕਰੇਗਾ ਕਿ ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਏਗੀ। ਤੋ ਇਸ ਕਰਕੇ ਇਸ ਢਾਲੇ ਨੂੰ ਜਰਾ ਚੰਗੀ ਤਰ੍ਹਾਂ ਗੌਰ ਨਾਲ ਸੁਣ ਲੈਣਾ, comment ਦੇ ਵਿੱਚ ਬਾਰ-ਬਾਰ ਮੈਸੇਜ ਨਹੀਂ ਕਰਨਾ। ਜਿਹੜੀ ਵੀਡੀਓ 'ਚ ਗੱਲ ਸਮਝਾ ਦੇਣੀ ਹੈ ਮੈਂ ਪੂਰੀ, ਤੁਸੀਂ ਸਮਝ ਲੈਣਾ ਚੰਗੀ ਤੋਂ ਚੰਗੀ ਤਰ੍ਹਾਂ, ਠੀਕ ਹੈ ਜੀ। ਤੁਸੀਂ ਧੀਆਂ ਭੈਣਾਂ ਜਿਹੜੀਆਂ ਵੀ ਆ, ਉਹ ਇਹ ਢਾਲਾ ਜਦੋਂ ਕਰਨ ਜਾ ਰਹੀਆਂ ਹੋਣ, ਉਹਨਾਂ ਨੂੰ ਇਸ ਚੀਜ਼ ਦਾ ਧਿਆਨ ਰੱਖ ਲੈਣਾ ਕਿ ਇਹ ਜਦੋਂ ਢਾਲਾ ਕਰਨਾ ਖਵਾਜਾ ਸਾਹਿਬ ਜੀ ਦਾ, ਸੁੱਚਮ ਰੱਖ ਕੇ ਕਰਨਾ ਆ, ਠੀਕ ਹੈ। ਸੁੱਚਮ ਮਤਲਬ ਕਿਸੇ ਪ੍ਰਕਾਰ ਦਾ ਕੋਈ ਜਾਂ ਕੋਈ ਕਹਿ ਲਓ ਕਿ ਮਹੀਨਾ ਜਿਹੜੀਆਂ ਔਰਤਾਂ ਨੂੰ ਆਉਂਦਾ ਉਹ ਨਾ ਆਇਆ ਹੋਵੇ, ਇਹਦੇ ਵਿੱਚ ਉਹ ਢਾਲਾ ਨਹੀਂ, ਉਦੋਂ ਨਹੀਂ ਕਰਨਾ, ਠੀਕ ਹੈ। ਜਦੋਂ ਪਾਕ ਸਾਫ਼ ਹੋਣ ਉਦੋਂ ਹੀ ਇਹ ਢਾਲਾ ਕਰ ਸਕਦੀਆਂ, ਠੀਕ ਹੈ। ਅਤੇ ਕਰਨਾ ਕਿੱਦਾਂ ਪਹਿਲਾਂ ਸੁਣ ਲਓ। ਤੁਸੀਂ ਕੀ ਕਰਨਾ, ਕਿਸੇ ਵੀ ਦੁਕਾਨ ਤੋਂ ਚਲੇ ਜਾਣਾ ਜਿਹੜਾ ਜਿਸ ਤਰ੍ਹਾਂ ਜਿੱਥੋਂ ਮੋਰ ਪੰਖ ਚਾਹੀਦੇ ਆਪਾਂ ਨੂੰ, ਠੀਕ ਹੈ। ਜਿਹੜੇ ਮੋਰ ਦੇ ਪੰਖ ਆ ਉਹ ਚਾਹੀਦੇ ਆ, ਖੰਭ ਜਿਹਨੂੰ ਕਹਿੰਦੇ ਆਪਾਂ, ਮੋਰ ਦੇ ਖੰਭ ਟਿੱਕੀ ਵਾਲੇ, ਠੀਕ ਹੈ। ਮੋਰ ਦੇ ਖੰਭ ਤੁਸੀਂ ਟਿੱਕੀ ਵਾਲੇ ਲੈਣੇ ਆ, ਦੋ ਲੈਣੇ ਆ, ਦੋ, ਠੀਕ ਹੈ। ਜਿਹੜੇ ਦੋ ਖੰਭ ਲੈਣੇ ਆ ਉਹਦੇ ਉੱਤੇ ਤੁਸੀਂ ਕੀ ਕਰਨਾ, ਚੰਦਨ ਲੈ ਲੈਣਾ, ਚਿੱਟਾ ਚੰਦਨ, ਚਿੱਟੇ ਚੰਦਨ ਦੇ ਨਾਲ, ਚਿੱਟੇ ਚੰਦਨ ਦੀ ਛਾਈ ਮਿਲ ਜਾਂਦੀ ਆ, ਚਿੱਟਾ ਚੰਦਨ ਮਿਲ ਜਾਂਦਾ ਆ। ਉਹਦੇ ਨਾਲ ਕੀ ਕਰਨਾ, ਤੁਸੀਂ ਚਾਹੇ ਛੋਟੀ ਜਿਹੀ ਕਲਮ ਲੈ ਲੈਣਾ, ਲੱਕੜ ਦੀ ਕੋਈ ਕਲਮ ਲੈ ਕੇ ਉਹਦੇ 'ਤੇ ਇੱਕ 'ਤੇ ਆਪਣਾ ਨਾਂ ਲਿਖ ਲੈਣਾ, ਇੱਕ 'ਤੇ ਆਪਣੇ ਘਰ ਵਾਲੇ ਦਾ ਨਾਂ ਲਿਖਣਾ। ਦੋਵਾਂ ਜਣਿਆਂ ਦਾ ਜੀ ਆਪਣਾ ਇੱਕ ਇੱਕ ਪੱਤੇ 'ਤੇ ਨਾਂ ਲਿਖ ਦੇਣ, ਜਿਹੜੇ ਉਹ ਖੰਭ ਆ ਖਵਾਜਾ ਪੀਰ ਜੀ ਨੂੰ ਆਪਾਂ ਦੇਣੇ ਆ, ਜਿਹੜੇ ਮੋਰ ਦੇ ਖੰਭ ਆ ਉਹਨਾਂ ਦੀ ਗੱਲ ਕਰ ਰਹੇ ਹਾਂ, ਠੀਕ ਹੈ। ਇੱਕ 'ਤੇ ਉੱਤੇ ਨਾਮ ਆਪਣਾ, ਦੂਜੇ 'ਤੇ ਉਹਦੇ ਆਪਣੇ ਘਰ ਵਾਲੇ ਦਾ ਨਾਂ ਲਿਖ ਲੈਣਗੀਆਂ। ਜਦੋਂ ਲਿਖ ਲੈਣ, ਤੁਸੀਂ ਕੀ ਕਰਨਾ, ਐਤਵਾਰ ਵਾਲੇ ਦਿਨ ਸਵੇਰੇ ਸਵੇਰੇ, ਇਹ ਕੰਮ ਸਵੇਰੇ ਕਰਨਾ ਤੁਸੀਂ, ਕੋਈ 10-11 ਵਜੇ ਕਰ ਲਓ, 12 ਵਜੇ ਤੋਂ ਪਹਿਲਾਂ ਪਹਿਲਾਂ ਕਰਨਾ, ਠੀਕ ਹੈ। ਖਵਾਜਾ ਪੀਰ ਜੀ ਦਾ ਦਰਬਾਰ ਦੇਖ ਲੈਣਾ, ਜਿੱਥੇ ਖਵਾਜਾ ਪੀਰ ਜੀ ਦੀ ਸਥਾਪਿਤ ਕੀਤੀ ਹੋਈ ਮੂਰਤੀ ਹੋਵੇ। ਅੱਜ ਕੱਲ੍ਹ ਮੂਰਤੀਆਂ ਵੀ ਜਿੱਥੇ ਵੀ ਕੋਈ ਦਰਿਆ ਦੇ ਕੰਢੇ 'ਤੇ ਵੀ ਮੰਦਰ, ਜਿੱਥੇ ਖਵਾਜਾ ਸਾਹਿਬ ਦੇ ਵੱਡੇ ਪੀਰਖਾਨੇ ਬਣੇ ਹੋਏ ਆ, ਪੀਰਖਾਨਿਆਂ ਦੇ ਵਿੱਚ ਖਵਾਜਾ ਸਾਹਿਬ ਦੀ ਮੂਰਤੀ ਜ਼ਰੂਰ ਹੁੰਦੀ ਆ, ਠੀਕ ਹੈ। ਤੁਸੀਂ ਉਹ ਜਿਹੜੇ ਮੋਰ ਦੇ ਖੰਭਾਂ ਨਾਲ ਲੈ ਜਾਣੇ ਆ, ਜਦੋਂ ਘਰ ਚੱਲਣਾ ਅਤੇ ਮੋਰ ਦੇ ਖੰਭਾਂ ਉੱਤੇ ਅਰਦਾਸ ਕਰ ਦੇਣੀ ਕਿ ਖਵਾਜਾ ਪੀਰ ਸੱਚੀ ਸਰਕਾਰ ਵੀ ਮੇਰਾ ਘਰ ਵਾਲਾ, ਮੇਰਾ ਹਸਬੈਂਡ ਇੰਨੇ ਚਿਰ ਤੋਂ ਮੈਨੂੰ ਛੱਡ ਕੇ ਜਾਂ ਕਿਸੇ ਜਨਾਨੀ ਨਾਲ ਚਲਾ ਗਿਆ, ਰੁੱਠ ਕੇ ਚਲਾ ਗਿਆ, ਜਿੱਥੇ ਵੀ ਚਲਾ ਗਿਆ, ਜਾਂ ਆਉਂਦਾ ਹੀ ਨਹੀਂ, ਤੁਹਾਡੇ ਨਾਲ ਪਿਆਰ ਨਹੀਂ ਕਰਦਾ। ਉਹਨਾਂ ਨੂੰ ਬਸ ਬੇਨਤੀ ਕਰਨੀ ਹੈ ਕਿ ਸੱਚ ਸਰਕਾਰ, ਸਾਡਾ ਇਹੀ ਕੰਮ ਹੈ, ਤੁਹਾਡੇ ਅੱਗੇ ਦੁਆ ਫਰਿਆਦ ਹੈ ਕਿ ਸਰਕਾਰ ਜਿਹੜਾ ਵੀ ਮੇਰਾ ਘਰ ਵਾਲਾ, ਜਿਹੜਾ ਤੁਹਾਡੇ ਘਰ ਵਾਲੇ ਦਾ ਨਾਮ ਆ ਉਹ ਲੈ ਲੈਣ, ਲੈ ਕੇ ਤੁਸੀਂ ਫਰਿਆਦ ਕਰਨੀ ਹੈ ਸਰਕਾਰ ਨੂੰ ਵੀ ਸਰਕਾਰ ਜਿੱਥੇ ਵੀ ਹੈਗਾ ਸਾਡੇ ਕੋਲ ਆ ਜਾਵੇ, ਮੇਰੇ ਤੋਂ ਦੂਰ ਚਲਾ ਗਿਆ, ਜਿੱਥੇ ਵੀ ਰੁੱਸ ਕੇ ਗਿਆ ਆ ਮੈਨੂੰ ਆਪ ਫੋਨ ਕਰੇ, ਜਾਂ ਕਿਤੇ ਵੀ ਜੇ ਸਹੁਰੇ ਪਰਿਵਾਰ ਦੇ ਵਿੱਚ ਬੈਠਾ ਆ ਜਾਂ ਕਿਸੇ ਹੋਰ ਜਨਾਨੀ ਦੇ ਚੱਕਰ 'ਚ ਆ, ਉੱਥੇ ਵੀ ਉਹਨਾਂ ਦਾ ਨਾਂ ਤੁਸੀਂ ਉਸ ਔਰਤ ਦਾ ਵੀ ਜ਼ਰੂਰ ਨਾਮ ਜ਼ਿਕਰ ਕਰਨਾ ਵੀ ਉਸ ਔਰਤ ਦੇ ਕੋਲ ਚਲਾ ਗਿਆ ਆ, ਉੱਥੋਂ ਮੇਰੇ ਕੋਲ ਭੇਜ ਦਿਓ। ਬਸ ਤੁਸੀਂ ਇਹ ਫਰਿਆਦ ਕਰਕੇ ਖਵਾਜਾ ਸਾਹਿਬ ਨੂੰ ਜਿਹੜਾ ਮੋਰ ਦੇ ਖੰਭ ਆ ਉਹਨਾਂ ਦੀ ਝੋਲੀ 'ਚ ਰੱਖ ਦੇਣੇ ਆ, ਬਸ ਇੰਨਾ ਹੀ ਕੰਮ ਕਰਨਾ। ਅਤੇ ਦੋ ਲਾਣੀਆਂ ਤੁਸੀਂ ਅਗਰਬੱਤੀਆਂ, ਬਸ ਅਗਰਬੱਤੀਆਂ ਨਾਲ ਲੈ ਜਾਣੀਆਂ।
ਤੇ ਦੋ ਹੀ ਗੁਲਾਬ ਦੇ ਫੁੱਲ ਖਵਾਜਾ ਸਾਹਿਬ ਦੀ ਝੋਲੀ 'ਚ ਪਾ ਕੇ ਆ ਜਾਣੇ ਆ। ਤੁਸੀਂ ਦੇਖਿਓ, ਥੋੜ੍ਹੇ ਦਿਨਾਂ ਦੇ ਵਿੱਚ ਹੀ ਤੁਹਾਡਾ ਕੰਮ ਹੋ ਜਾਊਗਾ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ ਕਰ ਦੇਣਾ।